Hoshiarpur ਵਿੱਚ Babasaheb ਅੰਬੇਡਕਰ ਦੀ ਮੂਰਤੀ ਦੇ ਨਾਲ ਛੇੜਛਾੜ ਦੀ ਕੋਸ਼ਿਸ਼ ਹੋਈ ਹੈ ਤੇ ਲੋਕਾਂ ਨੇ ਸ਼ਰਾਰਤੀ ਅਨਸਰ ਨੂੰ ਫੜ ਕੇ ਹਾਲਾਂਕਿ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ, ਲੇਕਿਨ ਇੱਥੇ ਇੱਕ ਵਾਰ ਫਿਰ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। Hoshiarpur ਦੇ ਵਿੱਚ ਹੁਣ ਇਹ ਘਟਨਾ ਵਾਪਰੀ ਹੈ, Babasaheb ਅੰਬੇਡਕਰ ਦੀ ਮੂਰਤੀ ਦੇ ਨਾਲ ਛੇੜਛਾੜ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਸਮਾਂ ਰਹਿੰਦਿਆਂ ਲੋਕਾਂ ਨੇ ਇਸ ਸ਼ਖਸ ਨੂੰ, ਇਸ ਮੁਲਜ਼ਮ ਨੂੰ ਕਾਬੂ ਕਰ ਲਿਆ ਔਰ ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕੀਤਾ ਹੈ। BahujanSamaj ਦੇ ਆਗੂਆਂ ਨੇ ਮਾਹੌਲ ਖਰਾਬ ਕਰਨ ਦੇ ਇੱਥੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਜੇਕਰ ਪੁਲਿਸ ਨੇ ਸਖਤ ਕਾਰਵਾਈ ਨਾ ਕੀਤੀ ਤਾਂ ਫਿਰ ਤਿੱਖਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਸੋ Hoshiarpur ਦੇ ਵਿੱਚ ਇੱਕ ਵਾਰ ਫਿਰ ਮਾਹੌਲ ਖਰਾਬ ਕਰਨ ਦੀ ਇੱਥੇ ਕੋਸ਼ਿਸ਼ ਦੇ ਇਲਜ਼ਾਮ ਲੱਗੇ ਨੇ, ਜਿਸ ਕਦਰ ਇਸ ਸ਼ਖਸ ਵੱਲੋਂ Babasaheb ਅੰਬੇਡਕਰ ਦੀ ਮੂਰਤੀ ਨੂੰ ਇੱਥੇ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ, ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਸਮਾਂ ਰਹਿੰਦਿਆਂ ਉੱਥੇ ਮੌਜੂਦ ਲੋਕਾਂ ਨੇ ਕਾਬੂ ਕਰ ਲਿਆ, ਨਾਕਾਮ ਇਸ ਕੋਸ਼ਿਸ਼ ਨੂੰ ਕਰ ਦਿੱਤਾ ਤੇ ਫਿਲਹਾਲ ਇਸ ਸ਼ਖਸ ਨੂੰ ਹੁਣ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਗਿਆ। ਪਰ ਚੇਤਾਵਨੀ ਜ਼ਰੂਰ ਦਿੱਤੀ ਗਈ BahujanSamaj ਦੇ ਆਗੂਆਂ ਵੱਲੋਂ ਕਿ ਇੱਥੇ ਮਾਹੌਲ ਖਰਾਬ ਕਰਨ ਦੀਆਂ ਜੋ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਔਰ ਜੇ ਪੁਲਿਸ ਨੇ ਇਸ ਮੁਲਜ਼ਮ ਦੇ ਖਿਲਾਫ ਸਖਤ ਕਾਰਵਾਈ ਨਾ ਕੀਤੀ ਤਾਂ ਫਿਰ ਸੰਘਰਸ਼ ਵਿੱਢਣ ਲਈ ਅਸੀਂ ਮਜਬੂਰ ਹੋਵਾਂਗੇ। ਸੋ ਤਸਵੀਰਾਂ ਨੇ Hoshiarpur ਤੋਂ, Babasaheb ਅੰਬੇਡਕਰ ਦੀ ਤੁਸੀਂ ਮੂਰਤੀ ਦੇਖ ਸਕਦੇ ਹੋ, ਜਿਸ ਨੂੰ ਕਿ ਨੁਕਸਾਨ ਪਹੁੰਚਾਉਣ ਦੀ ਹੀ ਕੋਸ਼ਿਸ਼ ਇਸ ਸ਼ਖਸ ਵੱਲੋਂ ਕੀਤੀ ਗਈ, ਲੇਕਿਨ ਇੱਥੇ ਸਮਾਂ ਰਹਿੰਦਿਆਂ ਇਸ ਸ਼ਖਸ ਨੂੰ ਕਾਬੂ ਕਰ ਲਿਆ ਗਿਆ, ਅਜਿਹੀ ਕਿਸੇ ਵੀ ਕੋਸ਼ਿਸ਼ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਗਿਆ। ਫਿਲਹਾਲ ਹੁਣ ਪੁਲਿਸ ਵੱਲੋਂ ਇਸ ਸ਼ਖਸ ਨੂੰ ਕਾਬੂ ਕਰਕੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ।
ਮਾਮਲਾ ਜਿੱਦਾਂ ਹੋਇਆ ਜੀ ਵੀ ਇੱਕ ਬੰਦਾ ਜਿਹੜਾ ਨੌਜਵਾਨ ਨੇ ਫੜ- ਫੜਿਆ ਹੋਇਆ, ਇਹ Babasaheb ਦੇ ਬੁੱਤ ਅੱਗੇ ਥੁੱਕਦਾ ਪਿਆ ਸੀਗਾ।
ਅੱਛਾ।
ਥੁੱਕਦੇ ਸਾਰੇ ਇਹ ਬੱਚੇ ਬੱਚੇ ਨੂੰ ਰੋਕਿਆ ਗਿਆ ਤੇ ਪੱਟ ਦੇ ਉੱਪਰ ਥਾਪੀ ਮਾਰ ਕੇ ਹੱਥ ਉੱਪਰ ਨੂੰ ਕਰਕੇ ਇਹ ਉੱਥੋਂ ਚਲਾ ਗਿਆ, ਦੌੜ ਗਿਆ।
ਕਿੰਨੇ ਕੁ ਵਜੇ ਦਾ ਸਮਾਂ ਜੀ?
ਸੰਵਿਧਾਨ ਦੇ ਵਿੱਚ ਬਾਜ ਹੁੰਦਾ ਨਾ ਜਿਹੜਾ ਆਪਾਂ ਪੱਗ ਨੂੰ ਇੱਧਰ ਕਰਦੇ ਆ, ਉਹਦੇ ਵਿੱਚ ਫਸਾ ਕੇ ਉਹਨੂੰ ਪੱਟਣ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਆਪਾਂ ਜਿਹੜਾ ਪ੍ਰਸ਼ਾਸਨ ਦੇ ਮੂਹਰੇ ਬੇਨਤੀ ਕਰਦੇ ਆ, ਜੇ ਇਹਨੂੰ ਅੱਜ ਇਹਦੇ ਉੱਤੇ ਧਾਰਾ ਲਾ ਕੇ ਜੇਲ੍ਹ ਦੇ ਵਿੱਚ ਨਾ ਸਿੱਟਿਆ ਗਿਆ ਤੇ ਕੱਲ੍ਹ ਨੂੰ Hoshiarpur ਕਾਲ ਜਿਹੜੀ ਆ ਬੰਦ ਦੀ ਕਾਲ ਦਿੱਤੀ ਜਾਊਗੀ।
ਪ੍ਰਸ਼ਾਸਨ, ਸਰਕਾਰਾਂ ਜਿਹੜੀਆਂ ਹੈਗੀਆਂ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜਦੀਆਂ ਪਈਆਂ ਹੈਗੀਆਂ। ਸਰਕਾਰਾਂ ਸਿਰਫ ਨਾਂ ਦੀਆਂ ਹੀ ਹੈਗੀਆਂ ਕਿ ਆਪਾਂ ਦਲਿਤ ਸਮਾਜ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਚੱਲਦੇ ਹੈਗੇ ਆ, ਪਰ ਉਹ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਨਹੀਂ ਲੈ ਕੇ ਚੱਲਦੇ।
ਮਾਰਨਿੰਗ ਦੇ ਵਿੱਚ ਇੱਕ ਜਗਦੀਪ ਸਿੰਘ ਨਾਂ ਦਾ ਲੜਕਾ ਆ, ਜਿਹਨੇ ਉੱਥੇ ਬਾਬਾ ਸਾਹਿਬ ਦੀ ਮੂਰਤੀ ਨਾਲ ਕੋਈ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਆ ਅਤੇ ਉਹਨੂੰ ਕੁਛ ਉੱਥੇ ਸਮਾਜ ਸੇਵੀ ਸੀਗੇ ਅਤੇ ਕੁਛ ਪੁਲਿਸ ਅਫਸਰ ਸੀ, ਉਹਨਾਂ ਨੇ ਫੜ ਕੇ ਥਾਣੇ ਲੈ ਆਂਦਾ। ਅਗਲੀ ਕਾਰਵਾਈ ਚੱਲ ਰਹੀ, ਪਰਚਾ ਅਸੀਂ ਕੱਟਤਾ ਉਹਨਾਂ 'ਤੇ, ਐਫ ਆਰ ਨੰਬਰ ਇੱਕ ਸੌ ਚੌਵੀ।
ਯੋਗੇਸ਼ ਸਾਡੇ ਨਾਲ ਸਾਡੇ ਸਹਿਯੋਗੀ ਇਸ ਵੇਲੇ ਜੁੜ ਚੁੱਕੇ ਨੇ। ਯੋਗੇਸ਼, ਇਸ ਤੋਂ ਪਹਿਲਾਂ ਅਸੀਂ ਲਗਾਤਾਰ ਦੇਖਿਆ ਕਈ ਵਾਰ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ, ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ, ਹਾਲਾਂਕਿ ਗਨੀਮਤ ਰਹੀ ਇੱਥੇ ਅਜਿਹੀ ਕੋਈ ਕੋਸ਼ਿਸ਼ ਕਾਮਯਾਬ ਨਹੀਂ ਹੋ ਪਾਈ। ਕੀ ਕੁਝ ਹੁਣ ਤੱਕ ਜਾਣਕਾਰੀ ਨਿਕਲ ਕੇ ਆਈ ਹੈ ਇਸ ਸ਼ਖਸ ਬਾਰੇ?
ਜੀ ਰਾਧਾ, ਜਾਣਕਾਰੀ ਦੇਣਾ ਚਾਹਾਂਗੇ ਕਿ ਇਸ ਸ਼ਖਸ ਦੇ ਬਾਰੇ ਜਾਣਕਾਰੀ ਹਾਲੇ ਤੱਕ ਇਹ ਸਾਹਮਣੇ ਆਈ ਕਿ Hoshiarpur ਦਾ ਰਹਿਣ ਵਾਲਾ ਹੈ ਔਰ ਇਸ ਘਟਨਾ ਤੋਂ ਬਾਅਦ ਚਾਹੇ ਇਹਨੂੰ ਐਸੀ ਕਮਿਊਨਿਟੀ ਦੇ ਉੱਥੇ ਜਿਹੜੇ, ਕਿਉਂਕਿ ਇਹ ਬੁੱਤ ਜਿਹੜਾ ਹੈ ਡਾਕਟਰ ਭੀਮ ਰਾਓ ਅੰਬੇਦਕਰ ਦਾ, ਇਹ ਬੱਸ ਅੱਡਾ ਚੌਂਕ ਦੇ ਵਿੱਚ ਹੈ ਔਰ ਉੱਥੇ ਹਰ ਟਾਈਮ ਇੱਕ ਭੀੜ ਭਰਿਆ ਮਾਹੌਲ ਹੁੰਦਾ ਹੈ, ਅਤੇ ਉੱਥੇ ਐਸਸੀ ਕਮਿਊਨਿਟੀ ਦੇ ਲੋਕਾਂ ਨੇ ਚਾਹੇ ਇਹਨੂੰ ਮੌਕੇ ਤੇ ਇਸ ਬੁੱਤ ਦੇ ਨਾਲ ਛੇੜਛਾੜ ਕਰਨ ਤੋਂ ਪਹਿਲਾਂ ਹੀ ਕਾਬੂ ਕਰ ਲਿਆ ਤੇ ਪੁਲਿਸ ਨੂੰ ਸੂਚਿਤ ਕਰਤਾ, ਪੁਲਿਸ ਦੇ ਹਵਾਲੇ ਕਰ ਦਿੱਤਾ, ਪਰ ਐਸਸੀ ਕਮਿਊਨਿਟੀ ਦੇ ਜਿਹੜੇ ਰੋਸ਼ ਹਨ, ਜਿਹੜੇ ਸਵਾਲ ਹਨ, ਉਹ ਅੱਜ ਵੀ ਖੜੇ ਹਨ, ਕਿਉਂਕਿ ਲਗਾਤਾਰ ਇੱਦਾਂ ਦੀਆਂ ਬੀਤੇ ਸਮੇਂ ਦੇ ਵਿੱਚ ਵੀ ਘਟਨਾਵਾਂ ਹੁੰਦੀਆਂ ਰਹਿੰਦੀਆਂ ਹਨ। ਔਰ ਇਹ ਐਸਸੀ ਕਮਿਊਨਿਟੀ ਦੀ ਮੰਗ ਇਹੀ ਹੈ ਕਿ ਸਾਨੂੰ ਇਹਦੀ ਵਜ੍ਹਾ ਦੱਸੀ ਜਾਵੇ ਵੀ ਕਿਸ ਕਿਸ ਸੋਚ ਦੇ ਰਾਹੀਂ ਇਹ ਇਹਨੇ ਉਹਨਾਂ ਦੀ ਪ੍ਰਤਿਮਾ ਨਾਲ ਛੇੜ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਬੁੱਤ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ, ਅਤੇ ਮਨਸ਼ਾ ਦੇ ਮਨਸ਼ਾ ਦੇ ਨਾਲ ਨਾਲ ਉਹਨਾਂ ਦੀ ਸਿਕਿਉਰਿਟੀ, ਜਿਹੜਾ ਉਹ ਬੁੱਤ ਲੱਗਾ ਹੈ ਉੱਥੇ, ਜੇ ਜ਼ਿਆਦਾ ਗੱਲ ਕਰੀ ਤਾਂ ਉਸ ਚੌਂਕ ਦੇ ਵਿੱਚ ਚਾਰ ਸੀਸੀਟੀਵੀ ਕੈਮਰੇ ਲੱਗੇ ਹਨ, ਪਰ ਚਾਰੇ ਹੀ ਚਿੱਟਾ ਹਾਥੀ ਬਣ ਕੇ ਰਹਿ ਗਏ ਹਨ, ਇੱਕ ਵੀ ਸੀਸੀਟੀਵੀ ਕੈਮਰਾ ਨਹੀਂ ਚੱਲਦਾ।
ਜੀ
ਅਜਿਹੇ ਵਿੱਚ ਜੇ ਐਸਸੀ ਕਮਿਊਨਿਟੀ ਦਾ ਕੋਈ ਜਿਹੜੇ ਉੱਥੇ ਲੋਕ ਸਨ ਉਹਨੂੰ ਨਾ ਦੇਖਦੇ ਜਾਂ ਛੇੜਛਾੜ ਹੋਣ ਤੋਂ ਨਾ ਰੋਕਦੇ ਤਾਂ ਇਹ ਇੱਕ ਵੱਡਾ ਹਾਦਸਾ ਹੋ ਸਕਦਾ ਸੀ, ਜਿਹੜਾ ਕਿ ਪੰਜਾਬ ਦਾ ਮਾਹੌਲ ਖਰਾਬ ਕਰ ਸਕਦਾ ਸੀ। ਸੋ ਅਜਿਹੀ ਮੰਗ ਨੂੰ ਲੈ ਕੇ ਐਸਸੀ ਕਮਿਊਨਿਟੀ ਦੇ ਲੋਕਾਂ ਨੇ ਚਾਹੇ ਇਹਨਾਂ ਨੂੰ ਪੁਲਿਸ ਦੇ ਹਵਾਲੇ ਸੌਂਪ ਦਿੱਤਾ ਹੈ, ਪੁਲਿਸ ਨੇ ਇਸ ਤੇ ਮਾਮਲਾ ਦਰਜ ਕਰ ਦਿੱਤਾ ਹੈ, ਪਰ ਜਿਹੜੇ ਸਵਾਲ ਹਨ ਉਹਨਾਂ ਦੇ ਜਵਾਬ ਅੱਜ ਵੀ ਉਹ ਮੰਗਦੇ ਦਿਖਾਈ ਦੇ ਰਹੇ ਹਨ।
ਜੀ
ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ। ਸੋ ਯਕੀਨਨ ਇਸ ਦੀ ਗੰਭੀਰਤਾ ਨਾਲ ਜਾਂਚ ਹੋਣੀ ਚਾਹੀਦੀ ਹੈ, ਸ਼ਖਸ ਵੱਲੋਂ ਅਜਿਹੀ ਕੋਸ਼ਿਸ਼ ਆਖਿਰ ਕਿਉਂ ਕਰਨ ਕੀਤੀ ਗਈ।